ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਮੁਹੱਬਤ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਬਾਈ ਦੇਵੀ ਦੇ ਘਰੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ ਤੁਹਾਨੂੰ ਦੋ ਨਗ, ਜਿਹਦੇ ਵਿੱਚੋਂ ਇੱਕ ਗਾਂ ਤੇ ਇੱਕ ਮਿੱਤਰੋ ਚੰਗੀ ਕੁੰਡੀ ਝੋਟੀ। ਫੇਸ ਕੁਆਲਿਟੀ ਚੰਗੀ ਆ, ਥਣ ਲੇਵੇ ਦੀ ਮਿੱਤਰੋ ਸਾਫ਼ ਆ, ਕੱਦ ਕਾਠ ਫੁੱਲ ਆ, ਬੇਲ ਵੀ ਚੰਗੀ ਆ ਤੇ ਚੰਗਾ ਮੋਟਾ ਥਣ ਹੈ ਤੇ ਹਵਾਨਾ ਵੀ ਮਿੱਤਰੋ ਬਹੁਤ ਸੋਹਣਾ ਬਣਾਇਆ ਵਾ। ਤੇ ਕਦੋਂ ਸੂਈ ਆ, ਕਿੰਨਾ ਬੌਲਾ, ਇਹਦੀ ਗੱਲਬਾਤ ਬਾਈ ਨਾਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਆਪਣਾ ਨਾਮ?
ਨਾਮ ਮੇਰਾ ਮਣੀ ਹੈ ਜੀ।
ਮਣੀ।
ਹਾਂਜੀ।
ਠੀਕ ਆ, ਆਪਣਾ ਘਰ ਕਿੱਥੇ ਜੇ ਇਹ?
ਘਰ ਆਪਣਾ ਮੇਨ ਗੇਟ ਵਾਲੀ ਸੜਕ ਤੇ ਹੈਗਾ ਜੀ, ਵੱਡੇ ਅੱਡੇ ਵਾਲੀ ਬੈਕ।
ਜਦੋਂ ਆਪਾਂ ਲਹਿਰੇ ਮੁਹੱਬਤ ਚ ਵੜਦੇ ਆ, ਠੀਕ, ਸਕੂਲ ਕੋਲੇ।
ਹਾਂਜੀ, ਸਕੂਲ ਦੇ ਕੋਲੇ ਘਰ ਆਪਣਾ। ਹਾਂਜੀ।
ਤੇ ਅੱਜ ਆਪਣੇ ਕੋਲੇ ਦੋ ਨਗ ਹਨਾ।
ਹਾਂਜੀ।
ਜੇ ਆਪਾਂ ਪਹਿਲਾਂ ਝੋਟੀ ਦੀ ਗੱਲ ਕਰੀਏ, ਸੂਆ ਇਹਦਾ?
ਸੂਆ ਦੂਜਾ ਜੀ।
ਦੂਜਾ।
ਹਾਂਜੀ।
ਕੱਦ ਕਾਠ ਦਾ ਮਿੱਤਰੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਾਈ ਦੇ ਮੋਢਿਆਂ ਤਾਈਂ ਆਉਂਦੀ ਆ। ਤੇ ਥਣਾਂ ਦੀ ਬਣਤਰ ਤੇ ਥਣਾਂ ਦਾ ਗੈਪ ਵੀ ਮਿੱਤਰੋ ਬਹੁਤ ਚੰਗਾ। ਕਿੰਨਾ ਕੁ ਬੌਲਾ ਹੋਊਗਾ ਜੀ?
ਬਾਰਾਂ ਲੀਟਰ ਆ ਜੀ ਹੁਣ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਸੱਤਵਾਂ ਦਿਨ ਅੱਜ ਸੂਈ ਨੂੰ।
ਸੱਤਵਾਂ ਦਿਨ ਹੋ ਗਿਆ ਸੂਈ ਨੂੰ, ਬਾਰਾਂ ਲੀਟਰ ਬੌਲਾ, ਮਗਰ ਬੱਚਾ ਕੱਟਾ।
ਕੱਟਾ ਜੀ। ਹਾਂਜੀ।
ਠੀਕ ਹੈ, ਤੋਰੋ ਜੀ ਫਿਰ ਇਹਨੂੰ। ਬਾਈ ਕਹਿੰਦਾ ਵੀ ਸੱਤਵਾਂ ਦਿਨ ਹੈ, ਬਾਰਾਂ ਲੀਟਰ ਬੌਲਾ ਹੈ ਜਾਂ ਦੁੱਧ ਵੀ ਕਹਿ ਸਕਦੇ ਆ। ਤੇ ਕੱਦ ਕਾਠ, ਫੇਸ ਕੁਆਲਿਟੀ ਚੰਗੀਆਂ ਝੋਟੀਆਂ ਦੇ ਵਿੱਚ ਮਿੱਤਰੋ ਆਉਂਦੀ ਆ ਤੇ ਮੁੱਲ ਵੀ ਮਿੱਤਰੋ ਇਹਦਾ ਚੰਗਾ ਹੀ ਹੋਊ ਜਿਹੜੇ ਹਿਸਾਬ ਨਾਲ ਝੋਟੀ ਹੈ। ਤੇ ਸਰੀਰ ਦੀ ਬਣਤਰ ਬਹੁਤ ਸੋਹਣੀ, ਤੋਰ ਤੁਸੀਂ ਮਿੱਤਰੋ ਦੇਖ ਸਕਦੇ ਬਹੁਤ ਚੰਗੀ ਤੇ ਚੰਗਾ ਵਜਨ, ਚੰਗਾ ਕੱਦ ਕਾਠ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ ਤੇ ਕੋਈ ਓਪਰਾ ਜਿਹਾ ਨਹੀਂ ਮੰਨਦੀ। ਕਈ ਪਸ਼ੂ ਤਾਂ ਵੀਡੀਓ ਬਣਾਉਣ ਦੇ ਵਿੱਚ ਵੀ ਮਿੱਤਰੋ ਤਿੜਫੜ ਕਰਦੇ ਨੇ। ਤੇ ਰੇਟ ਦੀ ਵੀ ਜਾਣਕਾਰੀ ਲਵਾਂਗੇ। ਰੇਟ ਕੀ ਕਰਤਾ ਬਾਈ?
ਰੇਟ ਇਹਦਾ ਦੋ ਲੱਖ ਜੀ।
ਦੋ ਲੱਖ, ਮਾਨਤਾਨ ਹੋਊ?
ਮਾਨਤਾਨ ਹੋ ਜੂਗਾ ਜੀ। ਹਾਂਜੀ।
ਠੀਕ ਹੈ, ਦੋ ਲੱਖ ਰੇਟ ਹੈ, ਮਗਰ ਕੱਟਾ।
ਮਗਰ ਕੱਟਾ ਜੀ, ਸੱਤ ਦਿਨ ਹੋਇਆ ਸੂਈ ਨੂੰ।
ਠੀਕ ਹੈ, ਸੱਤ ਦਿਨ ਹੋ ਗਏ ਸੂਈ ਨੂੰ, ਬਾਰਾਂ ਲੀਟਰ ਬੋਲਾ।
ਤਿਆਰ ਹੈ ਜੀ।
ਓਕੇ ਓਕੇ ਜੀ, ਓਕੇ ਓਕੇ।
ਦੁੱਧ ਦੇ ਦੂ ਸੋਲਾਂ ਸਤਾਰਾਂ ਲੀਟਰ ਜੀ।
ਦੁੱਧ ਦੇ ਹਿਸਾਬ ਨਾਲ ਚੰਗੀ ਲੱਗਦੀ ਆ। ਹੁਣ ਆ ਗਈ ਗਾਂ ਸਿੰਗਾਂ ਵਾਲੀ ਹੈ ਨਾ, ਜਰਸੀ ਤੇ ਮਿੱਤਰੋ ਸਾਹੀਵਾਲ ਦਾ ਕ੍ਰਾਸ ਹੈ।
ਹਾਂਜੀ।
ਥਣ ਲੇਵੇ ਵੀ ਮਿੱਤਰੋ ਸਾਫ਼ ਹੈ, ਕੱਦ ਕਾਠ ਵੀ ਮਿੱਤਰੋ ਠੀਕ ਹੈ, ਕੋਈ ਬੋਲਾ ਛੋਟਾ ਨਹੀਂ, ਜਿੱਦਾਂ ਕਿ ਆਪਾਂ ਪੰਜਾਬ ਵਾਲੀਆਂ ਜਰਸੀਆਂ ਹੁੰਦੀਆਂ ਓਡਾ ਕੱਦ ਹੈ। ਤੇ ਥਣਾਂ ਦੀ ਬਣਤਰ, ਥਣਾਂ ਦਾ ਠੰਡੀ ਸੀਲ ਬਈ ਫੁੱਲ ਹੈ।
ਸੀਲ ਠੰਡੀ ਬਹੁਤ ਹੈ ਜੀ।
ਤੇ ਇਹਨੂੰ ਵੀ ਤੋਰ ਕੇ ਦਿਖਾਓ। ਸੂਆ ਕਿਹੜਾ ਜਿਹਦਾ?
ਸੂਆ ਇਹਦਾ ਤੀਜਾ ਜੀ।
ਤੀਜਾ ਸੂਆ, ਕਿੰਨੇ ਕੁ ਦਿਨ ਬਾਕੀ ਹੈ?
ਇਹ ਲੈ ਜੂ ਹਜੇ ਅੱਠ ਦਿਨ ਜੀ।
ਚੰਗੀ ਝੋਲੀ ਆ ਮਿੱਤਰੋ ਤੇ ਚੰਗਾ ਵਜਨ ਹੈ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਮੋੜ ਲਈ ਤੇ ਇੱਕ ਆਪਾਂ ਫੇਰ ਕਹਿੰਦੇ ਵੀ ਆਪਣਾ ਨਾ YouTube ਤੇ ਮਿੱਤਰੋ ਚੈਨਲ ਚੱਲਦਾ ਸੀ, ਉਹ ਕੁਝ ਕਾਰਨਾਂ ਕਰਕੇ ਬੰਦ ਹੋ ਗਿਆ। ਹੁਣ ਆਪਾਂ ਦੁਬਾਰੇ ਜਿਹੜਾ ਚੈਨਲ ਬਣਾਇਆ Mehraj Dairy farm two ਦੇ ਨਾਂ ਤੇ ਬਣਾਇਆ, ਜਿਹਦੇ ਚੋਂ ਮਿੱਤਰੋ ਆਪਣੀ ਜਿਹੜੀ ਡੀਪੀ ਲੱਗੀ ਆ, ਤਿੰਨ ਜਾਣੇ ਆ ਤੇ ਨੀਲੀ ਰਾਵੀ ਦੀ ਮੱਝ ਆ। ਵੈਸੇ Mehraj Dairy farm ਇੱਕ ਹੋਰ ਵੀ ਭਰਾ ਦਾ ਬਣਾਇਆ ਵਾ, ਆਪਣੇ ਤੇ ਡੀਪੀ ਲੱਗੀ ਆ, ਉਹੀ ਆਪਣੇ ਫੇਸਬੁੱਕ ਪੇਜ ਤੇ ਲੱਗੀ ਆ ਤੇ ਉਹੀ ਆਪਣੇ YouTube channel ਤੇ ਲੱਗੀ ਆ। ਉਹਨੂੰ ਵੀ ਮਿੱਤਰੋ ਸਬਸਕ੍ਰਾਈਬ ਕਰ ਲਓ। ਕਈ ਵਾਰ ਕੀ ਹੁੰਦਾ ਵੀ ਆਪਾਂ YouTube ਤੇ ਪਹਿਲਾਂ ਵੀਡੀਓ ਪਾ ਦਿੰਦੇ ਹਾਂ, ਜਦੋਂ ਨੂੰ ਤੁਸੀਂ ਮਿੱਤਰੋ ਫੋਨ ਕਰੋਗੇ ਉਦੋਂ ਨੂੰ ਪਸ਼ੂ ਤਾਂ ਕਈ ਵਾਰ ਸੌਦਾ ਹੋ ਜਾਂਦਾ। ਤੇ ਇਹਦਾ ਕੀ ਰੇਟ ਕਰਤਾ ਜੀ?
ਇਹਦਾ ਰੇਟ ਪੰਜਾਹ ਹਜ਼ਾਰ ਰੁਪਏ ਜੀ।
ਤੇ ਦੁੱਧ ਕਿੰਨਾ ਕੱਢਿਆ? ਨਹੀਂ ਪਿਛਲੇ
ਦੁੱਧ ਸੋਲਾਂ ਸਤਾਰਾਂ ਲੀਟਰ ਕੱਢਦੀ ਹੈ ਜੀ।
ਕੱਢਿਆ।
ਹਾਂਜੀ।
ਤੇ ਕਿੰਨੇ ਦਿਨ ਬਾਕੀ?
ਇਹਦੇ ਅੱਠ ਦਿਨ ਬਾਕੀ।
ਠੀਕ ਹੈ, ਫੋਨ ਨੰਬਰ ਜੀ?
ਫੋਨ ਨੰਬਰ ਸਤਾਸੀ ਦੋ ਸੌ ਅੱਸੀ
ਸਤਾਸੀ ਦੋ ਸੌ ਅੱਸੀ ਛੱਤੀ ਦੋ ਸੌ ਅੱਠ
ਛੱਤੀ ਦੋ ਸੌ ਅੱਠ। ਹਾਂਜੀ, ਇੱਕ ਹੋਰ ਅਠੱਤਰ ਤਿੰਨ ਅਠੱਤਰ ਪੱਚੀ ਚਾਰ ਉਨਤਾਲੀ।
ਅਠੱਤਰ ਤਿੰਨ ਅਠੱਤਰ ਪੱਚੀ ਚਾਰ ਉਨਤਾਲੀ।
ਹਾਂਜੀ।
ਸੋ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ ਕੋਈ ਵੀ ਨਗ ਦੀ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਸੰਪਰਕ। ਫੇਰ ਕਹਿੰਦੇ ਵੀ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ, ਹਵਾਨਾ ਪੂਰਾ ਟਾਈਟ ਹੈ ਤੇ ਸਰੀਰ ਦੀ ਜਿਹੜੀ ਬਣਤਰ ਬਹੁਤ ਹੀ ਚੰਗੀ। ਸੋ ਸਾਰੇ ਵੀਰਾਂ ਦਾ ਧੰਨਵਾਦ।